ਇਸ ਨੂੰ ਕਹਿੰਦੇ ਆ ਭਾਈ ਉਹਨਾਂ ਨੇ ਗੜ੍ਹੀ ਚਮਕੌਰ 'ਚ ਪੀਤਾ। ਇਹ ਤਾਂ ਅਲੱਗ-ਅਲੱਗ ਵਿਦਵਾਨਾਂ ਦੀ ਹੈ ਜਾਂ ਕਥਾਕਾਰਾਂ ਲਿਖਤਾਂ ਦੀਆਂ ਰਹੇ। ਕਿਤੇ ਵੀ ਭਾਈ ਉਹਨਾਂ ਨੇ ਸ਼ਹਾਦਤ ਪੀਤੀ, ਉਹਨਾਂ ਨੇ ਸਿੱਖੀ ਕਮਾ ਕੇ ਆਪਣਾ ਜੀਵਨ ਬਲੀਦਾਨ ਕੀਤਾ, ਸਿੱਖੀ ਦੀ ਲਈ ਖਾਤਰ ਕੀਤਾ। ਭਾਵੇਂ ਅਨੰਦਪੁਰ ਸਾਹਿਬ ਹੋਵੇ, ਭਾਵੇਂ ਗੜ੍ਹੀ ਚਮਕੌਰ ਹੋਵੇ, ਕੋਈ ਮਾਇਨੇ ਨਹੀਂ ਰੱਖਦਾ ਕਿ ਤੌ ਜ਼ਿੰਦਗੀ ਉਹਨਾਂ ਨੇ ਦਸ਼ਮੇਸ਼ ਪਿਤਾ ਦੇ ਦਰ ਤੇ ਸੇਵਾ ਕੀਤੀ। ਪਿਤਾ ਪੁਰਖੀ ਸੇਵਾ ਹੋ ਰਹੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨੀ ਇਹਨਾਂ ਦੇ ਅੱਗੇ ਪਿਤਾ ਜੀ ਉਹ ਸੇਵਾ ਕਰਦੇ ਸੀ ਭਾਈ। ਕੋਈ ਇੱਕ ਦਿਨ ਦਾ ਨਾਤਾ ਨਹੀਂ ਸੀ, ਲੰਬਾ ਸਮਾਂ ਸੀ। ਵੀ ਆਪ ਐਸੇ ਸੀ ਸੂਰਮੇ ਜਿਹੜੇ ਕਹਿੰਦੇ ਨਾ, ਅਸੀਂ ਨਹੀਂ ਦਰ ਛੱਡ ਕੇ ਜਾਣਾ, ਜਿੰਨਾ ਮਰਜ਼ੀ ਮੁਸ਼ਕਲਾਂ ਔਕੜਾਂ ਆਉਣ, ਸੱਚੇ ਕਦੇ ਦਰ ਨਹੀਂ ਛੱਡਦੇ ਆ, ਝੂਠੇ ਤਾਂ ਦੋ ਕੁ ਦਿਨਾਂ 'ਚ ਹੀ ਛੱਡ ਦਿੰਦੇ ਆ ਭਾਈ। ਕਿ ਭਾਈ ਗੁਰੂ ਚੇਤੇ ਨਹੀਂ ਆਉਂਦਾ। ਬਸ ਜਿੱਦਣ ਦੋ ਕੁ ਦਿਨ ਦੀ ਭਾਈ ਪ੍ਰਧਾਨਗੀ ਮਿਲ ਗਈ, ਗੁਰਦੁਆਰੇ ਆ ਗਏ ਆ, ਤੇ ਨਹੀਂ ਤਾਂ ਸਾਰਾ ਸਾਲ ਕਿਤੇ ਆਉਣਾ ਹੀ ਨਹੀਂ। ਪ੍ਰਧਾਨ ਬਣਾਓ ਮੈਂ ਤਾਂ ਆਊਂ, ਐਸੇ ਮਨ 'ਚ ਖਿਆਲ ਲਈ ਫਿਰਦੀ ਹੈ ਦੁਨੀਆ ਭਾਈ। ਇੱਦਾਂ ਹੁੰਦਾ ਨਾ ਕਿ ਜੇ ਤਾਂ ਭਾਈ ਸਾਨੂੰ ਕੋਈ ਚਾਬੀ ਫੜਾਓਗੇ ਤਾਂ ਆਵਾਂਗੇ, ਨਹੀਂ ਨਹੀਂ ਆਉਣਾ। ਇਹ ਹੈ ਸਾਡਾ ਸੰਸਾਰ। ਪਰ ਜਿਹੜੇ ਸੱਚੇ ਹੁੰਦੇ ਆ, ਕਹਿੰਦੇ ਮੈਨੂੰ ਕੀ ਭਾਈ, ਮੈਂ ਤਾਂ ਆਪਣੇ ਗੁਰੂ ਦੇ ਸ਼ਬਦ ਨੂੰ ਆਇਆ ਵਾਂ, ਗੁਰੂ ਦੇ ਬਚਨ ਸੁਣਨ ਵਾਸਤੇ ਆਇਆ, ਨਿੱਤ ਆਊਂਗਾ, ਭਾਵੇਂ ਕੋਈ ਧੱਕੇ ਮਾਰੇ, ਕੋਈ ਕੁਛ ਕਰੇ, ਜੇ ਮੈਂ ਸੱਚਾ ਹੋਊਂਗਾ ਮੇਰਾ ਗੁਰੂ ਮੇਰੇ ਵੱਲ ਹੋਵੇਗਾ। ਜਿਵੇਂ ਭਾਈ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ ਨਾ ਪੁਜਾਰੀਆਂ ਨੇ, ਕਹਿੰਦੇ ਚੱਲ ਤੂੰ ਨੀਚ ਆ, ਤੂੰ ਨਹੀਂ ਅੰਦਰ ਆ ਸਕਦਾ। ਸੱਚੀ ਸ਼ਰਧਾ ਨਾਲ ਗਿਆ, ਸੱਚੀ ਭਾਵਨਾ ਨਾਲ ਗਿਆ ਤੇ ਦਰਵਾਜ਼ੇ ਤੋਂ ਉਠਾ ਲਿਆ, ਪਿੱਠ ਕਰ ਦਿੱਤੀ। ਤੇ ਜਿੱਧਰ ਨੂੰ ਭਾਈ ਇੱਕ ਪਾਸੇ ਦਰਵਾਜ਼ਾ, ਦੂਸਰੇ ਬੈਕ ਸਾਈਡ ਦੇ ਉੱਤੇ ਬਿਠਾਤਾ, ਕਹਿੰਦੇ ਚੱਲ ਇੱਥੇ ਬੈਠ, ਮੂਹਰੇ ਨਹੀਂ ਆਉਣਾ। ਤੇ ਨਾ ਤਾਂ ਕੋਈ ਸਾਜ਼ ਸੀ ਭਾਈ, ਤੇ ਆਪਣੀਆਂ ਚੱਪਲਾਂ ਕੱਢੀਆਂ ਉਹਨਾਂ ਨੇ, ਖੜਾਵਾਂ ਖੜਕਾਉਣ ਲੱਗ ਗਏ ਚੱਪਲਾਂ ਨੂੰ ਹੀ। ਇੱਥੇ ਤਾਂ ਭਾਈ ਹੁਣ ਸੋਨੇ ਦੇ ਬਾਜੇ ਵੀ ਹੋਣ ਲੱਗੇ, ਖੁਸ਼ੀ ਫੇਰ ਨਹੀਂ ਗੁਰੂ ਦੀ ਮਿਲਣੀ। ਕੱਲ੍ਹ ਹੀ ਦਿਖਾ ਰਹੇ ਸੀ ਭਾਈ, ਕਹਿੰਦੇ ਜੀ ਹਰਿਮੰਦਰ ਸਾਹਿਬ ਕੀਰਤਨ ਵਾਸਤੇ ਸੋਨੇ ਦੇ ਬਾਜੇ ਭੇਟ ਕੀਤੇ। ਓਏ ਮਾਇਆ ਤੋਂ ਤਾਂ ਸਿੱਖ ਨੂੰ ਕੱਢਣਾ ਹੈ, ਮਾਇਆ ਹੋਰ ਵਸਾਈ ਜਾਂਦੇ ਵੀ ਫਿਰ ਕੀ ਹੋ ਜਾਊਗਾ, ਵੀ ਫਿਰ ਗੁਰੂ ਨਾਨਕ ਸਾਹਿਬ ਖੁਦ ਆ ਜਾਣਗੇ ਚੱਲ ਕੇ, ਜਾਂ ਦਸ਼ਮੇਸ਼ ਪਿਤਾ ਆ ਜਾਣਗੇ, ਚਲੋ ਵੀ ਮੈਂ ਤਾਂ ਉੱਥੇ ਚੱਲਿਆ ਜਿੱਥੇ ਸੋਨੇ ਦੇ ਬਾਜੇ। ਉੱਥੇ ਭਾਈ ਸ਼ਰਧਾ ਦੇਖੀ ਜਾਂਦੀ ਹੈ, ਵਿਸ਼ਵਾਸ ਦੇਖਿਆ ਜਾਂਦਾ। ਭਗਤ ਨਾਮਦੇਵ ਜੀ ਦੇ ਸ਼ਰਧਾ ਸੀ, ਵਿਸ਼ਵਾਸ ਸੀ, ਭਰੋਸਾ ਸੀ, ਤੇ ਆਪਣੇ ਪੈਰ ਦੀਆਂ ਚੱਪਲਾਂ ਖੜਾਵਾਂ ਹੀ ਕੱਢੀਆਂ, ਖੜਕਾਉਣ ਲੱਗ ਗਏ।
ਤੇ ਸਤਿਗੁਰੂ ਪਾਤਸ਼ਾਹ ਅੱਗੇ ਬੇਨਤੀਆਂ ਅਕਾਲ ਪੁਰਖ ਅੱਗੇ ਕਰਦੇ ਆ। ਕਹਿੰਦੇ ਜੇ ਤੂੰ ਮੈਨੂੰ ਇੰਨਾ ਹੀ ਨੀਵਾਂ ਰੱਖਣਾ ਸੀ ਤੇ ਮੈਨੂੰ ਦੁਨੀਆ 'ਚ ਲਿਆਂਦੇ ਕਿਉਂ? ਹੀਨੜੀ ਜਾਤ ਮੇਰੀ ਜਾਤੋ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਸੱਚੀ ਸ਼ਰਧਾ ਭਾਵਨਾ ਸੀ। ਵਾਹਿਗੁਰੂ ਕਹਿੰਦਾ ਤੂੰ ਕਿਉਂ ਕਹਣਾ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਅਗਲੀ ਪੰਕਤੀ ਸਭ ਵਾਸਤੇ ਹੈ, ਸਾਡੇ ਤੁਹਾਡੇ ਸਭ ਵਾਸਤੇ। ਹਰਨਾਖਸ ਦੁਸ਼ਟ ਹਰ ਮਾਰਿਆ। ਪਤਾ ਕਿਉਂ? ਉਹ ਸਿੱਖੀ ਦੇ ਗੁਰਮਤਿ ਦੇ ਵਿਰੋਧੀ ਸੀ। ਆਪਾਂ ਵੀ ਉਹਨਾਂ 'ਚ ਹੀ ਆ ਜਾਂਦੇ ਹਾਂ, ਆਪਾਂ ਕੋਈ ਵੱਖਰੇ ਨਹੀਂ ਹੈ। ਹਰਨਾਖਸ ਦੁਸ਼ਟ ਹਰ ਮਾਰਿਆ, ਆਪਾਂ ਵੀ ਮਰਨਾ ਭਾਈ, ਸਾਡਾ ਹੰਕਾਰ ਵੀ ਤੋੜਨਾ ਵਾਹਿਗੁਰੂ ਨੇ। ਤੂੰ ਹੰਕਾਰ ਪਾਲ ਸਹੀ ਅੰਦਰ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ। ਪ੍ਰਹਲਾਦ ਨੂੰ ਕਿਉਂ ਤਾਰਿਆ? ਉਹਦਾ ਨਾਂ ਦੇ ਕੇ ਥੋੜ੍ਹੀ ਤਾਰਿਆ। ਉਹ ਭਗਤ ਸੀ, ਭਗਤੀ ਕਰਦਾ ਸੀ, ਸੱਚੇ ਮਾਰਗ ਤੇ ਚੱਲਦਾ ਸੀ, ਉਹ ਤਰ ਗਏ ਆ। ਇਹ ਭਗਤ ਪ੍ਰਹਲਾਦ ਸੀ ਭਾਈ, ਉਹਦੇ ਵਾਸਤੇ ਤਾਂ ਪਾਤਸ਼ਾਹ ਜੀ ਗੁਰਬਾਣੀ ਜੀ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਭਗਤੀ ਕਰਨੀ ਹੈ। ਇਹ ਨਹੀਂ ਕਿਹਾ ਮੇਰੇ ਵਾਂਗ ਕਰੇ ਜਾਂ ਭਾਈ ਗੁਰੂ ਅੰਗਦ ਦੇਵ ਪਾਤਸ਼ਾਹ ਵਾਂਗ ਕਰੇ, ਗੁਰੂ ਅਰਜਨ ਦੇਵ ਮਹਾਰਾਜ ਵਾਂਗ ਕਰੇ, ਨਾ। ਵਡਿਆਈ ਕਿਹਨੂੰ ਦਿੱਤੀ ਫਿਰ ਵੀ ਭਗਤ ਨੂੰ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਧਰੂ ਤੇ ਪ੍ਰਹਲਾਦ ਦੋਨੇ ਉਮਰਾਂ ਛੋਟੀਆਂ, ਸਿਆਣਿਆਂ ਬੰਦਿਆਂ ਨੂੰ ਬੱਚਿਆਂ ਤੋਂ ਉਦਾਹਰਨਾਂ ਦਵਾਈ, ਮਨੁੱਖ ਨੂੰ ਉਦਾਹਰਨ ਦਵਾਤੀ ਕੁੱਤੇ ਦੀ। ਇਹ ਕੁੱਤਾ ਕਿੰਨਾ ਮਾੜਾ, ਭਾਵੇਂ ਇਹ ਇੱਕ ਨਰਕ ਦੀ ਜੋਨੀ ਹੈ, ਪਰ ਫਿਰ ਵੀ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਵੀ ਇੱਕ ਗੁਣ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਓਏ ਤੇਰੇ ਨਾਲੋਂ ਕੁੱਤਾ ਚੰਗਾ, ਅਨੇਕਾਂ ਠੋਕਰਾਂ ਖਾ ਕੇ, ਗਾਲਾਂ ਖਾ ਕੇ, ਮਾਰਾਂ ਖਾ ਕੇ ਵੀ ਮਾਲਕ ਦਾ ਦਰ ਨਹੀਂ ਛੱਡਦਾ। ਤੇ ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਭਗਤੀ ਕਰਨੀ ਹੈ, ਹੈ ਤੂੰ ਬੰਦਾ, ਪਰ ਤੈਨੂੰ ਸਿੱਖਿਆ ਮੈਂ ਕੁੱਤੇ ਵਾਂਗ ਦਿੰਦਾ ਵੀ ਕੁੱਤੇ ਵਾਂਗ ਭਾਈ ਇਸ ਤਰ੍ਹਾਂ ਰਿਹਾ ਕਰ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਆਪਾਂ ਤਾਂ ਦੋ ਕੁ ਦਿਨ ਆ ਕੇ ਛੱਡ ਦਿੰਦੇ ਆ ਨਾ, ਪਾਤਸ਼ਾਹ ਕਹਿੰਦੇ ਨਾ, ਤੂੰ ਨਹੀਂ ਛੱਡਣਾ, ਤੂੰ ਸੱਚਾ ਵਾ, ਜੇ ਸੱਚਾ ਤਾਂ ਰੋਜ਼ ਆਇਆ ਕਰ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਿਤ, ਨਾਨਕ ਇਹ ਵਿਦ ਕਹਿੰਦੇ ਇਸ ਵਿਧੀ ਦੇ ਮੁਤਾਬਕ ਨਾਨਕ ਇਹ ਵਿਧ ਹਰ ਭਜੋ ਇੱਕ ਮਨ, ਕਹਿੰਦੇ ਮਨ ਇੱਕ ਹੋਣਾ ਚਾਹੀਦਾ, ਇੱਕ ਮਨ ਇੱਕ ਚਿੱਤ ਹੋਏ, ਮਨ ਔਰ ਚਿੱਤ ਨੂੰ ਇੱਕ ਬਣਾ ਲਾ ਤੇ ਸ਼ਰਨੀ ਆ ਜਾ ਪਾਤਸ਼ਾਹ ਨੇ। ਕਹਿੰਦੇ ਹੰਕਾਰੀਆਂ ਨੂੰ ਮਾਰ ਦਿੱਤਾ। ਤੇ ਉੱਥੇ ਭਾਈ ਜਦੋਂ ਭਗਤ ਨਾਮਦੇਵ ਜੀ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਫੇਰ ਦੀਆ ਹਾਂ ਪੰਡਤਾਂ ਬ੍ਰਾਹਮਣਾਂ ਨੇ ਕੀ ਧੱਕਾ ਮਾਰਿਆ ਸੀ, ਚੱਲ ਪਿੱਛੇ ਮੂਹਰੇ ਨਹੀਂ ਆਉਣਾ। ਤੇ ਜਿਹਦੇ ਦਰ ਤੇ ਮਾਰਿਆ ਸੀ ਉਹ ਕਹਿੰਦਾ ਤੂੰ ਚਿੰਤਾ ਕਦੀ ਕਰਦਾ ਵਾ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਕਹਿੰਦੇ ਹੰਕਾਰੀਆਂ ਨੂੰ ਪਿੱਠ ਦੇ ਦਿੱਤੀ, ਜਦੋਂ ਅਕਾਲ ਪੁਰਖ ਦੀ ਪਿੱਠ ਹੋ ਗਈ ਤੁਹਾਡਾ ਭਲਾ ਕਿਨੇ ਕਰਨਾ, ਠੋਕਰਾਂ ਹੀ ਪੈਣੀ ਹੈ, ਨਰਕ ਹੀ ਭੁਗਣੇ ਹੈ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਕਿਵੇਂ ਮੁਖ ਲਾ ਲਿਆ? ਫੇਰ ਦੀਆ ਨਾਮੇ ਕੋ ਅੱਜ ਵੀ ਫਿਰਿਆ ਹੋਇਆ ਉਹ। ਜਾਓ ਭਾਈ, ਮਹਾਰਾਸ਼ਟਰ ਵਿੱਚ ਸਥਾਨ ਹੈ, ਅੱਜ ਵੀ ਉਹ ਡੇਰਾ ਫਿਰਿਆ ਹੋਇਆ ਵਾ। ਜਿਵੇਂ ਆਪਾਂ ਬੈਠੇ ਹਾਂ ਨਾ ਇਸ ਜਗ੍ਹਾ ਦੇ ਉੱਤੇ, ਹੁਣ ਗੁਰਦੁਆਰਾ ਸਾਹਿਬ ਦੇ ਮੂੰਹ ਕਿੱਧਰ ਨੂੰ ਆ? ਰੋਡ ਵੱਲ ਨੂੰ ਆ ਨਾ। ਤੇ ਉਹ ਇੱਕ ਐਸਾ ਸਥਾਨ ਹੈ ਜਿਹਦਾ ਰੋਡ ਤੋਂ ਪੁੱਠਾ ਦੂਸਰੇ ਪਾਸੇ ਮੂੰਹ ਬਣਾ ਦਿੱਤਾ। ਇੰਨੀ ਸ਼ਕਤੀ ਹੈ ਵਾਹਿਗੁਰੂ ਦੀ, ਪਾਵਰ ਹੈ ਉਹਦੀ। ਸ਼ਕਤੀ ਨਾ ਪਰਖਿਆ ਕਰੋ ਕਿ ਸਾਨੂੰ ਪਰਖਣ ਦੀ ਬੜੀ ਹੈ ਤੇ ਰੱਬ ਕੀ ਕਰ ਲੂ, ਪਤਾ ਉਦੋਂ ਹੀ ਲੱਗਦਾ ਜਦੋਂ ਪੁੱਠਾ ਪਾ ਦਿੱਤਾ। ਡਰਿਆ ਕਰੋ ਰੱਬ ਦੇ ਨਾਮ ਤੋਂ। ਸਿੱਖੀ ਕਮਾਉਣੀ ਬਹੁਤ ਔਖੀ ਹੈ। ਇੱਥੇ ਤਾਂ ਭਾਈ ਨਿਮਰਤਾ ਨਾ ਹੋਵੇ, ਜੋ ਕੁਝ ਹੁੰਦਾ ਰੁੱਖਾ ਸੁੱਖਾ ਜਿੰਨਾ ਕੁ ਹੁੰਦਾ ਓਨਾ ਕੁ ਕਰੋ ਭਾਈ, ਇਹ ਠੱਗਾ ਠੋਰੀਆਂ ਦਾ ਜ਼ਮਾਨਾ ਥੋੜ੍ਹੀ ਹੈ। ਹੁਣ ਗੱਲ ਚੱਲ ਰਹੀ ਸੀ ਕਿ ਅੱਜ ਵੀ ਲੋਕ ਮਾਝੇ ਦੇ ਕਬਰਾਂ ਦੇ ਪੁਜਾਰੀ ਸਭ ਤੋਂ ਵੱਧ ਹੈ, ਜਠੇਰਾ ਦੁਆਬਿਆਂ ਕੋਲੇ ਹੈ ਤੇ ਮਾਲਵਾ ਵੀ ਕਿਹੜਾ ਬਚਿਆ ਹੋਇਆ ਵਾ, ਇਹ ਡੇਰਿਆਂ ਦੇ ਵਿੱਚ ਫਸਿਆ ਹੋਇਆ ਵਾ। ਸਭ ਤੋਂ ਵੱਧ ਡੇਰੇ ਤੁਹਾਨੂੰ ਇੱਥੇ ਹੀ ਮਿਲਣਗੇ। ਕਿ ਜਿਵੇਂ ਪਹਿਲਾਂ ਕਲਾਕਾਰ ਇੱਥੇ ਜ਼ਿਆਦਾ ਹੁੰਦੇ ਸੀ ਨਾ, ਵੀ ਕੇਵਲ ਤੋਂ ਕੇਵਲ ਲੁਧਿਆਣੇ ਬੱਸ ਅੱਡੇ ਇਹਨਾਂ ਦਫ਼ਤਰ ਹੁੰਦੇ ਸੀ, ਇੱਥੇ ਹੀ ਮਿਲਦੇ ਸੀ। ਕਿ ਜਦੋਂ ਜੇ ਕਲਾਕਾਰ ਬੁੱਕ ਕਰਨਾ ਤੇ ਲੁਧਿਆਣੇ ਜਾਣਾ ਪੈਂਦਾ ਸੀ ਬੱਸ ਅੱਡੇ। ਹੁਣ ਫੈਲ ਗਏ ਚਾਰੋਂ ਤਰਫ ਹੀ ਹੈ, ਹਰ ਜਗ੍ਹਾ ਤੇ ਹੈ, ਚੰਡੀਗੜ੍ਹ ਵੀ ਹੈ, ਅੰਮ੍ਰਿਤਸਰ ਵੀ ਹੈ, ਜਲੰਧਰ ਵੀ ਹੈ। ਉਸੇ ਤਰ੍ਹਾਂ ਹੀ ਭਾਈ ਜਿਹੜਾ ਡੇਰਾ ਵਾਸ ਸੀ ਨਾ, ਅੱਗੇ ਤਾਂ ਇਕੱਲਾ ਮਾਲਵੇ 'ਚ ਹੁੰਦਾ ਸੀ, ਹੁਣ ਥੋੜ੍ਹਾ ਥੋੜ੍ਹਾ ਫੈਲਣ ਲੱਗ ਗਿਆ ਚਾਰੋਂ ਤਰਫ, ਪਰ ਫਿਰ ਵੀ ਸਭ ਤੋਂ ਵੱਧ ਇੱਥੇ ਹੀ ਹੈ। ਅਸੀਂ ਵੀ ਇਹਨਾਂ 'ਚ ਨਿਕਲੇ ਨਹੀਂ। ਡੇਰੇ ਜਾਓ ਜੀ ਸਦਕੇ ਜਾਓ, ਕੀ ਕਰਨ ਗਏ? ਗੁਰਮਤਿ ਦਾ ਗਿਆਨ ਲੈਣ ਗਏ। ਗੁਰਮਤਿ ਦਾ ਗਿਆਨ ਕੀ ਕਹਿੰਦੀ ਹੈ? ਗੁਰੂ ਗ੍ਰੰਥ ਸਾਹਿਬ ਨਾਲ ਜੁੜੋ।
ਤੇ ਤੁਸੀਂ ਤਾਂ ਭਾਈ ਡੇਰੇ ਨਾਲ ਜੁੜ ਕੇ ਬਹਿ ਗਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਆ। ਤੇ ਗੁਰੂ ਘਰ ਦਾ ਜਿਹੜਾ ਤੁਹਾਡੇ ਨਗਰ 'ਚ ਗੁਰੂ ਪਾਤਸ਼ਾਹ ਪ੍ਰਕਾਸ਼ ਨੇ, ਉੱਥੇ ਕੀ ਕਮੀ ਹੁੰਦੀ ਹੈ ਕਿ ਜਿਹੜਾ ਉਸ ਬਾਬੇ ਦੇ ਪ੍ਰਕਾਸ਼ ਕੀਤਾ ਉਹ ਵੱਖਰਾ ਹੁੰਦਾ। ਬਲਕਿ ਭਾਈ ਸਾਨੂੰ ਖਾਣ ਦੀ ਆਦਤ ਪੈ ਗਈ ਹੈ, ਸਵਾਦਾਂ ਦੀ ਆਦਤ ਪੈ ਗਈ ਹੈ, ਬਸ ਇਹਦੇ ਪਿੱਛੇ ਤੁਰੇ ਫਿਰਦੇ ਆ। ਕਿ ਕਹਿੰਦੇ ਆ ਨਾ ਕਿ ਫਲਾਣੇ ਬਾਬੇ ਦੇ, ਫਲਾਣੇ ਸਾਧ ਦੇ, ਫਲਾਣੇ ਦੇ ਭਾਈ ਉਹਦੇ ਦੀਵਾਨ ਦੇ ਵਿੱਚ ਲੱਖ ਦਾ ਇਕੱਠ ਸੀ, 50,000 ਦਾ, 20,000 ਦਾ, 30,000 ਦਾ। ਤੇ ਉਹਨਾਂ ਵਿੱਚੋਂ ਕਿੰਨੇ ਪਿੰਡ ਦੇ ਗੁਰਦੁਆਰੇ 'ਚ ਆ ਕੇ ਸੇਵਾ ਕਰਨ ਲੱਗ ਗਏ ਬਈ? ਉਹ ਸਾਰੇ ਦੇ ਸਾਰੇ ਡੇਰੇ ਨਾਲ ਜੁੜ ਗਏ ਆ। ਉਹੀ ਹਾਲਤ ਸਾਡੀ ਹੈ। ਜੁੜੋ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਭਾਈ, ਸਿੱਖਿਆ ਲੈ ਕੇ ਜਾਓ, ਕਿਤੇ ਵੀ ਜਾਓ ਸਿੱਖਿਆ ਲੈਣ ਦੀ ਖਾਤਰ। ਪਰ ਭਾਈ ਸੇਵਾ ਤਾਂ ਅਸੀਂ ਸ਼ਰਨੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਆਉਣਾ, ਕਿਸੇ ਬੰਦੇ ਸਾਧ ਦੇ ਨਹੀਂ ਆਉਣਾ, ਪਰ ਅਸੀਂ ਕਰ ਰਹੇ ਹਾਂ। ਹੁਣ ਉਹ ਮਾਝੇ ਦੇ ਵਿੱਚ ਭਾਈ ਮੰਝ ਵਰਗੇ, ਜਦੋਂ ਉਹਨਾਂ ਨੂੰ ਵੀ ਸਿੱਖੀ ਦਾ ਪਤਾ ਲੱਗਿਆ ਨਾ, ਆ ਗਏ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਸ਼ਰਣੀ। ਤੇ ਸ਼ਰਣੀ ਆ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਗੁਰੂ ਨਾਨਕ ਸਾਹਿਬ ਵਾਲੀ ਸਿੱਖੀ ਬਖਸ਼ ਕਰੋ, ਮੈਂ ਜੋ ਕਰ ਰਿਹਾ ਨਾ ਮੈਨੂੰ ਸ਼ਾਂਤੀ ਨਹੀਂ। ਆ ਵੈਸੇ ਵੀ ਜਿੰਨੇ ਸਿਆਣੇ ਹੁੰਦੇ ਇਹਨਾਂ ਦੇ ਘਰਾਂ 'ਚ ਸ਼ਾਂਤੀ ਨਹੀਂ ਹੁੰਦੀ, ਕਿ ਸਾਰਾ ਕੁਝ ਗਵਾ ਲੈਂਦੇ ਆ ਭਾਈ। ਇਹ ਲੋਕਾਂ ਦੇ ਭੂਤਾਂ ਕੱਢਦੇ ਕੱਢਦੇ ਨਾ ਆਪਦੇ ਘਰ ਭੂਤਾਂ ਬਾਲ ਲੈਂਦੇ ਆ। ਬੜੇ ਐਸੇ ਸਾਧ ਨੇ, ਕਿੰਨੇ ਦੇ ਨਾਂ ਲਈਏ ਭਾਈ, ਕਿਉਂਕਿ ਸਾਰਾ ਕੁਝ ਹੀ ਗਵਾ ਬੈਠੇ ਆ ਭਾਈ। ਇੱਕ ਤਾਂ ਭਾਈ ਫਰੀ ਦੀਆਂ ਖਾਣੀਆਂ, ਮੁਫਤ ਦੀਆਂ ਖਾਣੀ ਹੈ, ਇਹ ਹਮੇਸ਼ਾ ਹੱਡੀ ਗਾਲਦੀ ਹੈ, ਕੁੱਲ ਗਾਲਦੀ ਹੈ, ਕਿ ਇਹਦਾ ਕੋਈ ਭਲਾ ਨਹੀਂ ਹੁੰਦਾ। ਮਿਹਨਤ ਮੁਸ਼ੱਕਤ ਨਾਲ ਜੋ ਖਾਂਦੇ ਆ ਨਾ, ਉਹਨਾਂ ਦੇ ਸਦਾ ਹੀ ਨਿਸ਼ਾਨ ਝੂਲਦੇ ਆ, ਉਹਨਾਂ ਦੇ ਹਮੇਸ਼ਾ ਹੀ ਝੰਡੇ ਝੂਲਦੇ ਆ। ਤੇ ਜਦੋਂ ਖਾਣੀਆਂ ਠੱਗਾ ਠੋਰੀ ਦੀਆਂ ਭਾਈ, ਮੰਗ ਮੰਗ ਕੇ ਖਾਣੀਆਂ ਨੇ, ਤੇ ਹਾਲਤ ਤਾਂ ਫਿਰ ਹੋਣੀ ਹੀ ਹੈ। ਤੇ ਇਹੀ ਹਾਲਤ ਸਾਧਾਂ ਦਾ, ਡੇਰਿਆਂ ਵਾਲਾ ਦਾ ਹੁੰਦਾ ਬਈ, ਕਿ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ ਭਾਈ। ਤੇ ਮੁੜ ਕੇ ਤਾਂ ਫਿਰ ਭਾਈ ਜਿਹਨੇ ਲੁੱਟਣਾ ਹੁੰਦਾ ਉਹੀ ਲੁੱਟਦੇ ਆ ਨਾ। ਰਹੋ ਵਿਚਾਰ। ਕਹਿੰਦੇ ਜੀ ਮੈਨੂੰ ਸ਼ਾਂਤੀ ਨਹੀਂ, ਮੈਂ ਜੋ ਕਰਦਾ ਕਬਰਾਂ ਦਾ ਪੁਜਾਰੀ ਹਾਂ, ਸਖੀ ਸਰਵਰ ਦੀ ਪੂਜਾ ਕਰਦਾ, ਮੈਨੂੰ ਉਹ ਸਕੂਨ ਨਹੀਂ ਮਿਲਦਾ। ਕਹਿੰਦੇ ਮੈਂ ਤੁਹਾਡੇ ਦਰ ਤੇ ਪਾਤਸ਼ਾਹ ਆਇਆ, ਮੈਨੂੰ ਅਸਲ ਸ਼ਾਂਤੀ ਚਾਹੀਦੀ ਹੈ। ਅੰਦਰੋਂ ਹਿਰਦਾ ਨਾ ਜੋ ਉਹ ਸ਼ਾਂਤ ਨਹੀਂ ਹੈ, ਉਹ ਤਪ ਰਿਹਾ, ਮੇਰੇ ਹਿਰਦੇ ਨੂੰ ਸ਼ਾਂਤ ਕਰ ਦਿਓ। ਪਾਤਸ਼ਾਹ ਜੀ ਕਹਿੰਦੇ ਭਾਈ ਜੇ ਚਾਹ ਪੀਣੀ ਆ ਤੇ ਪਾਣੀ ਦਾ ਗਲਾਸ ਖਾਲੀ ਕਰਨਾ ਪੈਣਾ, ਤੇ ਜੇ ਪਾਣੀ ਵਿੱਚ ਹੈਗਾ ਉਹਦੇ ਫਿਰ ਚਾਹ ਉਹਦੇ 'ਚ ਹੀ ਪਾਵੇਂਗਾ ਤੇ ਬੇਸਵਾਦੀ ਹੋ ਜਾਣੀ ਹੈ ਨਾ। ਕਹਿੰਦੇ ਜੇ ਪਾਣੀ ਪੀਣਾ ਤੇ ਚਾਹ ਵਾਲਾ ਗਲਾਸ ਆਪਾਂ ਸਾਫ਼ ਕਰਕੇ ਪੀਂਦੇ ਆ ਨਾ, ਇੱਦਾਂ ਹੀ ਕਰਦੇ ਆ ਨਾ ਕਿ ਉਹਦੇ ਵਿੱਚ ਹੀ ਕਹਿੰਦੇ ਇਹ 'ਚ ਹੀ ਪਾ ਦੇ, ਚਾਹ ਵਾਲਾ ਗਲਾਸ ਹੀ ਹੈ, ਫਿਰ ਪਾਣੀ ਦਾ ਸਵਾਦ ਨਹੀਂ ਆਉਣਾ, ਕਾਲਾ ਮਾਲਾ ਹੋ ਜਾਂਦਾ ਨਾ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਭਾਈ ਤੇਰੇ ਅੰਦਰ ਤਾਂ ਸਖੀ ਸਰਵਰ ਕਬਰਾਂ ਵਸੀਆਂ ਹੋਈਆਂ, ਉੱਥੇ ਹੁਣ ਸਿੱਖੀ ਆਊਗੀ ਤੇ ਘਾਲਾ ਮਾਲਾ ਹੀ ਹੋਊਗਾ ਨਾ।
ਇੱਕ ਨੂੰ ਰੱਖ ਲੈ, ਜੋ ਤੇਰੀ ਇੱਛਾ ਵਾ। ਮੈਂ ਤੈਨੂੰ ਕੋਈ ਜ਼ਬਰਦਸਤੀ ਨਹੀਂ ਕਹਿੰਦਾ। ਜਿਵੇਂ ਆਪਣੇ ਤੁਰੇ ਫਿਰਦੇ ਨੇ ਆ, ਨਵੇਂ ਨਵੇਂ ਤੁਰੇ ਫਿਰਦੇ ਨੇ, ਨੂੰ ਪਤਾ ਨਾ ਕਿ ਇਹੋ ਜਿਹਾ ਕੋਈ ਕਾਂਡ ਕਰ ਦੋ, ਦੁਨੀਆ ਸਾਨੂੰ ਸਿਰ ਤੇ ਚੱਕ ਲੈਂਦੀ ਹੈ, ਪੈਸਾ ਆ ਜਾਂਦਾ ਵਾ। ਕਿ ਤੁਰਿਆ ਫਿਰਦਾ ਲੋਕਾਂ ਦੇ ਸਾਧਾਂ ਦੇ ਆ, ਜਿਹਦੇ ਭਾਈ ਉਹਨਾਂ ਦੀ ਕੋਈ ਪੈਰਵੀ ਵੀ ਨਹੀਂ ਹੈ ਕਿ ਉਹਨਾਂ ਨੂੰ ਕੋਈ ਸਪੋਰਟ ਕਰਦੇ ਆ ਭਾਈ, ਪਰ ਤੂੰ ਭਾਈ ਕਿਸੇ ਨੂੰ ਜ਼ਬਰਦਸਤੀ ਧੱਕੇ ਨਾਲ ਕਿਸੇ ਮਾਰਗ ਤੋਂ ਮੋੜ ਨਹੀਂ ਸਕਦਾ। ਤੂੰ ਗੁਰਮਤਿ ਦਾ ਗਿਆਨ ਦੇ, ਦੁਨੀਆ ਮੁੜੇ ਕਿ ਨਹੀਂ ਵੀ ਮੈਂ ਉਹਨਾਂ ਦੇ ਜਾਣਾ ਹੀ ਕੋਈ ਨਹੀਂ। ਕਿ ਦੁਨੀਆ ਨੂੰ ਸਮਝਾਉਣ ਦੀ ਸਮਰੱਥਾ ਨਹੀਂ ਹੈ ਤੇ ਘਰ ਬੈਠ ਭਾਈ। ਆ ਜਿਹੜਾ ਕਰ ਰਹੇ ਨਾ, ਕੌਮ 'ਚ ਗੰਦ ਪਾ ਰਹੇ ਆ, ਸਿੱਖੀ ਬਦਨਾਮ ਕਰ ਰਹੇ ਆ, ਇਹ ਸੋਭਨੀਕ ਨਹੀਂ ਹੈ। ਪਹਿਲਾਂ ਬਹੁਤ ਬਦਨਾਮ ਹੋ ਚੁੱਕੇ ਹੈ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਭਾਈ ਭਾਵੇਂ ਤਾਂ ਉਹੀ ਕੰਮ ਕਰ ਲੈ ਜੋ ਕਰਦਾ ਆ ਰਹੇ ਆ, ਜੇ ਇੱਧਰ ਆਉਣਾ ਫਿਰ ਉਹ ਛੱਡਣਾ ਪੈਣਾ। ਤੇ ਪਾਤਸ਼ਾਹ ਕਹਿੰਦੇ ਠੀਕ ਹੈ ਜੀ, ਮੈਂ ਛੱਡ ਦਿੰਦਾ। ਕਹਿੰਦੇ ਜਾ ਫਿਰ ਸਾਰਾ ਕੁਝ ਕਲੀਨ ਕਰਦੇ, ਸਾਫ਼ ਕਰਦੇ ਜਾ ਕੇ, ਕਬਰਾਂ ਵਗੈਰਾ ਸਭ ਕੁਝ ਤੋੜਤੀਆਂ ਘਰ ਜਾ ਕੇ। ਹੁਣ ਗੁਰੂ ਦਾ ਹੱਥ ਹੋਵੇ ਤਾਂ ਕੀ ਕਿਸੇ ਦੀ ਮਜਾਲ ਸੀ, ਪਰ ਇਮਤਿਹਾਨ ਗੁਰੂ ਪਾ ਰਿਹਾ ਕਿ ਜਦੋਂ ਬਾਂਹ ਹੀ ਗੁਰੂ ਨੇ ਫੜ ਲਈ ਕਿ ਜਾ ਕੇ ਕਬਰਾਂ ਤੋੜ ਦੇ, ਤੇ ਫਿਰ ਕਿਹਦੀ ਮਜਾਲ ਸੀ ਕਿਸੇ ਕਬਰ ਦੀ ਕਿ ਭਾਈ ਉਹਦਾ ਨੁਕਸਾਨ ਕਰ ਦੇ। ਪਰ ਖੁਦ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਦੇਖਦੇ ਆ ਕਿੱਥੇ ਕੁ ਤੱਕ ਪੱਕਦਾ ਏ, ਕਿ ਕਿੰਨੇ ਕੁ ਇਮਤਿਹਾਨ ਪਾਸ ਕਰਦਾ। ਖੁਦ ਗੁਰੂ ਹੀ ਨੁਕਸਾਨ ਕਰ ਰਿਹਾ, ਇਮਤਿਹਾਨ ਲੈ ਰਿਹਾ ਸਿੱਖ ਦੇ। ਜਿਵੇਂ ਕਿਹਾ ਨਾ ਕਿ ਗੁਰੂ ਹਮੇਸ਼ਾ ਜਦੋਂ ਇਮਤਿਹਾਨ ਲੈਂਦਾ, ਸਮਝ ਲਓ ਤੁਹਾਡਾ ਹੁਣ ਪਾਰ ਉਤਾਰਾ ਹੋਵੇਗਾ। ਉਹ ਸੰਕਟ ਦਿੰਦਾ, ਇਹ ਕਿੱਥੇ ਕੁ ਭੱਜਦਾ ਵਾ। ਕਿ ਜਿਹੜੇ ਸੱਚੇ ਹੁੰਦੇ ਆ ਉਹ ਖੜੇ ਰਹਿੰਦੇ ਆ ਭਾਈ, ਜੋ ਝੂਠੇ ਹੁੰਦੇ ਆ ਉਹ ਭੱਜ ਜਾਂਦੇ ਆ। ਉਹ ਤਾਂ ਇੱਕ ਦਿਨ ਨਹੀਂ ਕੱਢਦੇ ਭਾਈ, ਉਹ ਤਾਂ ਇਹ ਝੂਠੇ ਦੀ ਨਿਸ਼ਾਨੀ ਹੁੰਦੀ। ਹੁਣ ਭਾਈ ਮੰਝ ਦਾ ਕੀ ਹੋਇਆ, ਕਬਰਾਂ ਤੋੜੀਆਂ, ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਕਾਰੋਬਾਰ ਥੱਲੇ, ਜਿੰਨੇ ਪਸ਼ੂ ਸੀ ਸਾਰੇ ਮਰ ਗਏ। ਤੇ ਜਿਵੇਂ ਆਪਾਂ ਮਿਹਣੇ ਉਹ ਫਲਾਣੇ ਬਾਬੇ ਤੇ ਜੋਤ ਨਹੀਂ ਲਾਈ ਤਾਂ ਨੁਕਸਾਨ ਹੋ ਗਏ, ਆਪਾਂ ਵੀ ਇਹੀ ਕਰਦੇ ਹੁੰਦੇ ਆ ਨਾ। ਤੇ ਲੋਕ ਕਹਿੰਦੇ ਭਾਈ ਉਹ ਭਾਈ ਮੰਝ ਕਮਲਿਆ, ਆਹ ਕੀ ਕਰ ਦਿੱਤਾ, ਤੇਰਾ ਸਾਰਾ ਕੁਝ ਨੁਕਸਾਨ ਤਾਂ ਹੀ ਹੁੰਦਾ, ਉਹ ਬਣਾ ਲਾ ਕਬਰ। ਕਹਿੰਦਾ ਨਾ, ਉਹ ਸੱਚਾ ਸੀ, ਕਹਿੰਦਾ ਹੁਣ ਤਾਂ ਜਿਹੜੀ ਤੋੜਤੀ ਤੋੜਤੀ, ਜਿਹੜੀ ਹੁਣ ਨਵੀਂ ਬਣਨੀ ਹੈ ਨਾ, ਬਸ ਉਹੀ ਰੱਖਣੀ ਹੈ। ਸਭ ਕੁਝ ਬਰਬਾਦ ਹੋ ਗਿਆ, ਰੋਟੀ ਤੱਕ ਦੇ ਬਾਂਦੇ ਲੱਗੇ ਭਾਈ ਪਰਿਵਾਰ ਨੂੰ। ਜਿਹੜਾ ਇਲਾਕੇ ਦਾ ਚੌਧਰੀ ਸੀ, ਰੋਟੀ ਤੱਕ ਖਾਣ ਨੂੰ ਨਹੀਂ ਸੀ ਮਿਲਦੀ, ਇੰਨੀ ਗਰੀਬੀ ਆ ਗਈ। ਅਕਸਰ ਨੂੰ ਆ ਗਿਆ ਭਾਈ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਗੁਰੂ ਪਾਤਸ਼ਾਹ ਦੇ ਚਰਨੀਂ ਆ ਕੇ ਨਮਸਕਾਰ ਕੀਤੀ ਹੈ ਤੇ ਹਰ ਦਿਨ ਸੇਵਾ ਕਰਦਾ। ਤੇ ਉੱਥੇ ਭਾਈ ਜੋ ਵੀ ਰੁੱਖਾ ਸੁੱਕਾ ਲੰਗਰ ਚ ਬਣਦਾ ਛਕਦਾ ਵਾ।
ਤੇ ਇੱਕ ਦਿਨ ਇਸੇ ਤਰ੍ਹਾਂ ਹੀ ਗੁਰੂ ਅਰਜਨ ਪਾਤਸ਼ਾਹ ਨਾਲ ਫੇਰ ਮੁਲਾਕਾਤ ਹੋਈ। ਹਾਂ ਭਾਈ ਮੰਝ, ਕਿਵੇਂ ਆ ਬਈ? ਗੁਰੂ ਨਾਨਕ ਸਾਹਿਬ ਦੀ ਸਿੱਖੀ ਰਾਸ ਆ ਰਹੀ ਹੈ? ਸਤ ਬਚਨ ਜੀ, ਆ ਰਹੀ ਹੈ ਜੀ, ਆਨੰਦ ਆ ਰਹੀ ਹੈ। ਅੱਛਾ, ਕੀ ਕੰਮ ਕਾਰ ਆ ਬਈ? ਕਹਿੰਦੇ ਮਹਾਰਾਜ ਲੰਗਰ 'ਚ ਸੇਵਾ ਕਰੀਦੀ ਹੈ, ਹੋਰ ਆਪਾਂ ਸਾਫ ਸਫਾਈ ਦੀ ਜੋ ਇੱਥੇ ਗੁਰੂ ਘਰ 'ਚ ਮਿਲਦੀ ਹੈ ਕਰਦੇ ਹਾਂ, ਤੇ ਖਾਣਾ ਪੀਣਾ? ਕਹਿੰਦੇ ਉਹ ਵੀ ਇੱਥੋਂ ਹੀ ਖਾਣਾ ਜੀ। ਕਹਿੰਦੇ ਇਹ ਤਾਂ ਫਿਰ ਵਪਾਰ ਹੋ ਗਿਆ ਨਾ, ਇਹ ਤਾਂ ਸੌਦਾ ਹੋ ਗਿਆ ਕਿ ਸੇਵਾ ਵੀ ਕੀਤੀ ਹੈ ਤੇ ਖਾਣਾ ਵੀ ਇੱਥੋਂ ਹੀ ਹੈ, ਇਹ ਸੇਵਾ ਥੋੜ੍ਹੀ ਹੋ ਗਈ। ਇਹ ਤਾਂ ਭਾਈ ਤੇਰੇ ਅੰਦਰ ਇੱਕ ਬਿਜ਼ਨਸ ਵਾਲਾ ਕੰਮ ਹੋ ਗਿਆ ਵੀ ਜੇ ਗੁਰੂ ਘਰ ਦੇ ਵਿੱਚ ਝਾੜੂ ਮਾਰੇ ਹੈ, ਲੰਗਰਾਂ ਸੇਵਾ ਕੀਤੀ ਹੈ ਤੇ ਮੈਂ ਖਾਵਾਂ ਵੀ ਇੱਥੋਂ। ਕਹਿੰਦੇ ਠੀਕ ਆ ਸਤ ਵਚਨ। ਇਹ ਨਹੀਂ ਕਿਹਾ ਵੀ ਗੁਰੂ ਤਾਂ ਬੜਾ ਅੜਬਾ ਬਈ, ਇਹ ਤਾਂ ਆਪਾਂ ਵੀ ਕਹਿ ਨਾ ਬਾਬਾ ਬੜਾ ਅੜਬਾ ਬਈ, ਉਹ ਦੱਸ ਰਿਹਾ ਤੁਹਾਡੇ ਭਲੇ ਦੀ ਗੱਲ ਹੀ ਹੁੰਦੀ ਹੈ, ਐਵੇਂ ਨਹੀਂ ਸਿੱਖੀ ਦੀ ਮੰਜ਼ਿਲ ਮਿਲਦੀ ਜਾ ਕੇ। ਤੇ ਅਗਾਂਹ ਜਦੋਂ ਦੇਖਿਆ ਕੁਝ ਦਿਨ ਬੀਤੇ, ਫਿਰ ਗਏ, ਮਿਲ ਗਏ। ਹਾਂ ਭਾਈ ਮੰਝ, ਕਿਵੇਂ ਐ ਸਿਹਤਾਂ, ਹਾਲ ਚਾਲ ਪੁੱਛੇ ਹੈ, ਕੀ ਖਾਣਾ ਪੀਣਾ ਬਈ ਹੁਣ? ਕਹਿੰਦੇ ਮਹਾਰਾਜ ਜਿਹੜਾ ਨਾ ਲੰਗਰ 'ਚ ਬਚਿਆ ਖੁਚਿਆ ਸੁੱਟਣ ਲੱਗਦੇ ਮੈਂ ਖਾ ਲੈਂਦਾ। ਕਹਿੰਦੇ ਕਿੱਡਾ ਵੱਡਾ ਪਾਪ ਆ, ਤੂੰ ਸਿੱਖੀ ਲੈਣਾ ਕਿ ਪਾਪ ਕਮਾਉਣ ਆਇਆ? ਕਹਿੰਦੇ ਉਹ ਤਾਂ ਬਚਿਆ ਹੋਇਆ ਖਾਣਾ ਜੀਵ ਜੰਤੂਆਂ ਮੱਛਲੀਆਂ ਵਾਸਤੇ, ਭਾਵੇਂ ਦਰਿਆਵਾਂ 'ਚ ਪਾਉਂਦੇ ਸੀ, ਕਿਤੇ ਵੀ ਸੁੱਟਦੇ ਸੀ, ਉਹਨਾਂ ਵਾਸਤੇ ਸੀ, ਤੂੰ ਉਹਨਾਂ ਦਾ ਹੱਕ ਖਾਈ ਜਾਂਦਾ। ਉਹ ਵੀ ਛੱਡ ਦਿੱਤਾ। ਕਿ ਦੇਖੋ ਗੁਰੂ ਇਮਤਿਹਾਨ ਕਿਵੇਂ ਲੈਂਦਾ। ਆਪਾਂ ਤਾਂ ਮਾੜੀ ਜਿਹੀ ਗੱਲ ਤੇ ਪਹੁੰਚ ਜਾਂਦੇ ਹਾਂ ਨਾ ਕਿ ਮਾੜਾ ਜਿਹਾ ਨੁਕਸਾਨ ਹੈ ਜਦੀ ਗੁਟਕਾ ਸਾਹਿਬ, ਬਾਬਾ ਜੀ ਇਹ ਗੁਟਕਾ ਸਾਹਿਬ ਜਮ੍ਹਾਂ ਕਰ ਲਓ, ਸਾਡੀ ਗੱਲ ਨਹੀਂ ਬਣੀ। ਆਹੀ ਕਰਦੇ ਨੇ ਆਪਾਂ, ਬੜੇ ਆਉਂਦੇ ਐਸੇ। ਫੇਰ ਇਮਤਿਹਾਨ ਪਾਤਾ। ਪਾਤਸ਼ਾਹ ਕਹਿੰਦੇ ਨਾ ਇਹ ਵੀ ਭਾਈ ਪਾਪ ਆ। ਕਹਿੰਦੇ ਸਤ ਬਚਨ ਮਹਾਰਾਜ ਇਹ ਵੀ ਨਹੀਂ ਕਰ। ਫੇਰ ਕੀ ਕਰਤਾ ਭਾਈ? ਫਿਰ ਸੇਵਾ ਵੀ ਕਰਦਾ ਨਿੱਤ, ਪਰ ਆਪਣੇ ਪੇਟ ਵਾਸਤੇ ਜੰਗਲ 'ਚ ਜਾਂਦਾ, ਲੱਕੜਾਂ ਚੁੱਕਦਾ, ਕੁਛ ਜਮ੍ਹਾਂ ਕਰਦਾ, ਕੁਛ ਵੇਚਦਾ, ਕੁਛ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰਾਂ ਦੇ ਵਿੱਚ ਸੇਵਾ ਕਰ ਦਿੰਦਾ, ਉੱਥੇ ਪਹੁੰਚਾ ਦਿੰਦਾ। ਤੇ ਹੌਲੀ ਹੌਲੀ ਸਮਾਂ ਬੀਤਦਾ ਗਿਆ, ਅੰਦਰ ਪਵਿੱਤਰਤਾ ਆਉਂਦੀ ਰਹੀ, ਸ਼ੁੱਧ ਹੁੰਦੇ ਰਹੇ ਮਨ। ਕਹਿੰਦੇ ਆ ਸੰਕਟ ਆਉਂਦੇ ਆ, ਕਸ਼ਟ ਆਉਂਦੇ ਆ ਤੇ ਅੰਦਰ ਅੰਤਰ ਆਤਮਾ ਸ਼ੁੱਧ ਹੋ ਜਾਂਦੀ ਹੈ। ਤੇ ਜਦੋਂ ਸਾਰੇ ਇਮਤਿਹਾਨ ਪਾਸ ਹੋ ਗਏ ਤੇ ਫਿਰ ਭਾਈ ਉਹ ਮੰਜ਼ਿਲ ਵੀ ਮਿਲਣੀ ਸੀ ਅੱਜ। ਇੱਕ ਦਿਨ ਕੀ ਹੋਏ ਆ, ਅੰਧੇਰੀ ਝੱਖੜ ਆਇਆ, ਲੱਕੜਾਂ ਗਿੱਲੀਆਂ ਹੋ ਗਈਆਂ। ਤੇ ਭਾਈ ਮਾਝੀ ਕਹਿੰਦੇ ਵੀ ਹੁਣ ਜਿੰਨੀਆਂ ਮੈਂ ਲਿਆ ਸਕਦਾ ਨਾ ਜੰਗਲ ਤੋਂ ਲੱਕੜਾਂ ਲਿਆ ਕੇ ਸੁੱਟਾਂ ਇੱਥੇ, ਲੰਗਰ ਨਹੀਂ ਰੁਕਣਾ ਚਾਹੀਦਾ ਗੁਰੂ ਦਾ, ਜੇ ਭਾਵੇਂ ਮੇਰਾ ਸਾਰਾ ਕੁਝ ਮੁੱਕ ਜਾਵੇ। ਆਪਾਂ ਤਾਂ ਕਹੇ ਨਾ ਸਾਰਾ ਕੁਝ ਖਤਮ ਹੋ ਗਏ ਆ, ਤੇ ਰੱਬ ਦੇ ਪਿਆਰੇ ਕਹਿੰਦੇ ਕੁਝ ਵੀ ਨਹੀਂ ਖਤਮ ਹੋਇਆ, ਹੈਗੇ ਆ, ਭਾਵੇਂ ਮੈਂ ਵਿਕ ਜਾਵਾਂ, ਹੁਣ ਨਹੀਂ ਕੁਝ ਬੰਦ ਹੋਣ ਦਿੰਦਾ। ਇਹ ਹੁੰਦੇ ਸੱਚਿਆਂ ਦੀ, ਝੂਠੇ ਵਾਲੇ ਤਾਂ ਬਈ ਭੱਜ ਲੈਂਦੇ।
ਉਹ ਤਾਂ ਦੌੜ ਜਾਂਦੇ ਨੇ ਭਾਈ, ਉਹ ਤਾਂ ਘਰ-ਬਾਰ ਛੱਡ ਦਿੰਦੇ ਆ, ਰੋਣ ਲੱਗ ਜਾਂਦੇ ਆ, ਕੁਰਲਾਉਣ ਲੱਗ ਜਾਂਦੇ ਆ, ਪਰ ਸੱਚੇ ਹੁੰਦੇ ਆ, ਕਹਿੰਦੇ ਨਾ ਭਾਈ, ਜੋ ਕੁਛ ਹੈ ਆਪ ਭਾਵੇਂ ਵਿਕ ਜਾ, ਇੱਥੇ ਕੋਈ ਵਿਘਨ ਨਹੀਂ ਪਊਗਾ। ਇਹ ਸੱਚੇ ਦੀ ਨਿਸ਼ਾਨੀ ਹੁੰਦੀ ਹੈ। ਝੂਠੇ ਤਾਂ ਆਪਾਂ ਦੇਖ ਲਏ ਨਾ, ਤਾਂ ਦੇਖਦੇ ਆ। ਭਾਈ ਮੰਝ ਜੀ ਕਹਿੰਦੇ ਕੋਈ ਗੱਲ ਨਹੀਂ, ਮੈਂ ਲਿਆਵਾਂਗਾ। ਗਏ ਆ, ਲੱਕੜਾਂ ਢੋ ਰਹੇ ਆ ਕਿ ਦਿਨ ਰਾਤ ਭਾਈ ਇਸ ਤਰ੍ਹਾਂ ਹੀ ਲੱਗੇ ਹੋਏ ਆ। ਰਾਤ ਦਾ ਸਮਾਂ ਸੀ, ਅੰਧੇਰੀ ਐਸੀ, ਕੋਈ ਦਿਖਾਈ ਨਹੀਂ ਦਿੰਦਾ ਸੀ। ਅੱਜ ਵਾਂਗੂ ਥੋੜ੍ਹੀ ਇੱਕ ਟਾਰਚ ਲਈ ਫਿਰਦੇ ਆ ਹੱਥ 'ਚ। ਕਿ ਸੇਵਾ ਕਮਾਉਣ ਦੀ ਖਾਤਰ ਇਹ ਔਖੀਆਂ ਘਾਟੀਆਂ ਚੜ੍ਹਨੀਆਂ ਪੈਂਦੀਆਂ ਨੇ, ਮੁਸ਼ਕਲਾਂ ਬਹੁਤ ਆਉਂਦੀਆਂ। ਤੇ ਭਾਈ ਮੰਝ ਜੀ ਇੱਦਾਂ ਹੀ ਲੱਕੜਾਂ ਚੱਕੀ ਜਾਂਦੇ ਆਉਂਦੇ ਆ। ਮੂਹਰੇ ਭਾਈ ਕੋਈ ਟੋਆ ਸੀ, ਖੱਡਾ ਸੀ। ਖੱਡਾ ਕੀ ਸੀ, ਇਹ ਵੀ ਗੁਰੂ ਦਾ ਇੱਕ ਇਮਤਿਹਾਨ ਸੀ। ਤੇ ਜਦੋਂ ਸਾਹਮਣੇ ਖੱਡੇ ਵਿੱਚ ਡਿੱਗ ਪਏ, ਟੋਏ 'ਚ ਡਿੱਗ ਪਏ, ਖੂਹ 'ਚ ਪੁਰਾਣਾ ਢੱਠਿਆ ਹੋਇਆ ਖੂਹ, ਡਿੱਗ ਪਏ ਵਿੱਚ ਉਹਦੇ। ਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਆਪਣੇ ਤਖਤ ਤੋਂ ਉੱਠੇ ਨੰਗੇ ਪੈਰੀਂ, ਸਿੱਖਾਂ ਨੂੰ ਆਵਾਜ਼ ਦੇ, ਕਹਿੰਦੇ ਆ ਜਾਓ ਭਾਈ, ਛੇਤੀ ਕਰੋ, ਰੱਸਾ ਲਿਆਓ। ਕਹਿੰਦੇ ਮਹਾਰਾਜ ਭੱਜੇ ਜਾ ਰਿਹਾ ਨੰਗੇ ਪੈਰੀਂ। ਦੇਖੋ ਜਦੋਂ ਸਾਰਾ ਕੁਝ ਤੁਸੀਂ ਪਾਰ ਕਰ ਲਿਆ, ਸਾਰੇ ਇਮਤਿਹਾਨ ਤੁਹਾਡੇ ਕਲੀਅਰ ਹੋ ਗਏ ਨਾ, ਤੇ ਗੁਰੂ ਤੁਹਾਡੇ ਵੱਲ ਕਿਵੇਂ ਆਉਂਦਾ ਵਾ। ਤੇ ਆ ਗਏ ਉਸ ਜਗ੍ਹਾ ਤੇ ਜਿੱਥੇ ਆਵਾਜ਼ਾਂ ਆ ਰਹੀਆਂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਇੱਕੋ ਹੀ ਆਵਾਜ਼ ਆ ਰਹੀ ਹੈ। ਤੇ ਜਦੋਂ ਸਿੱਖਾਂ ਨੇ ਸੁਣਿਆ, ਕਹਿੰਦੇ ਇੱਥੋਂ ਕੋਈ ਪਾਤਸ਼ਾਹ ਜੀ ਆਵਾਜ਼ ਆ ਰਹੀ ਹੈ। ਕਹਿੰਦੇ ਇੱਥੋਂ ਆਵਾਜ਼ ਉਹ ਆ ਰਹੀ ਹੈ ਜਿਹੜੀ ਆਵਾਜ਼ ਅੱਜ ਉਸ ਅਕਾਲ ਪੁਰਖ ਦੇ ਘਰ ਤੱਕ ਪਹੁੰਚ ਚੁੱਕੀ ਹੈ, ਇਹ ਉਹ ਆਵਾਜ਼ ਹੈ। ਤੇ ਜਦੋਂ ਦੇਖਿਆ ਅੰਦਰ ਭਾਈ ਮਸ਼ਾਲਾਂ ਵਗੈਰਾ ਜੋ ਹੁੰਦੀਆਂ ਸੀ ਜਗਾਈਆਂ, ਦੇਖਿਆ ਭਾਈ ਮਾਝੀ ਡਿੱਗਿਆ, ਲੱਕੜਾਂ ਸਿਰ ਤੇ ਰੱਖੀਆਂ, ਆਪ ਪਾਣੀ 'ਚ, ਠੰਡ ਦਾ ਮੌਸਮ ਹੈ, ਆਪ ਪਾਣੀ ਵਿੱਚ ਖੜ੍ਹੇ ਹੈ ਤੇ ਲੱਕੜਾਂ ਸੁੱਕੀਆਂ ਸਿਰ ਤੇ ਰੱਖੀਆਂ। ਕਹਿੰਦੇ ਭਾਈ ਲੱਕੜਾਂ ਸੁੱਟ ਤੇ ਰੱਸਾ ਫੜ ਬਾਹਰ ਆ। ਕਹਿੰਦੇ ਨਾ, ਪਹਿਲਾਂ ਲੱਕੜਾਂ ਕੱਢੋ ਫਿਰ ਮੈਂ ਆਊਂਗਾ। ਉਹ ਕਹਿੰਦੇ ਭਾਈ ਕੋਈ ਗੱਲ ਨਹੀਂ, ਉਸ ਨੂੰ ਕਰਦਿਆਂ ਕਰਾਉਂਦੇ। ਸਿੱਖ ਕਹਿੰਦਾ ਨਾ, ਪਹਿਲਾਂ ਲੱਕੜ ਆਊਗੀ, ਮੇਰਾ ਸਰੀਰ ਜਾਂਦਾ ਜਾਵੇ। ਇਹ ਸੱਚੇ ਨਿਸ਼ਾਨੀ ਹੁੰਦੀ ਹੈ। ਕਹਿੰਦੇ ਮੇਰਾ ਭਾਵੇਂ ਸਾਰਾ ਕੁਝ ਵਿਕ ਜਾਵੇ, ਪਰ ਇੱਥੇ ਕੋਈ ਘਾਟ ਨਹੀਂ ਹੋਣੀ ਚਾਹੀਦੀ। ਕਹਿੰਦੇ ਪਾਤਸ਼ਾਹ ਲੱਕੜਾਂ। ਮਹਾਰਾਜ ਕਹਿੰਦੇ ਨੇ ਵੀ ਹੁਣ ਸਿੱਖੀ 'ਚ ਪਰਪੱਕ ਹੋ ਗਿਆ ਹੈ, ਪੱਕਾ ਸਿੱਖ ਹੋ ਗਿਆ, ਹੁਣ ਲੱਕੜਾਂ ਕੱਢਣੀਆਂ ਪੈਣੀਆਂ ਨੇ। ਪਹਿਲਾਂ ਲੱਕੜਾਂ ਕੱਢੀਆਂ ਤੇ ਫਿਰ ਭਾਈ ਮੰਝ ਜੀ ਨਿਕਲੇ ਹੈ। ਤੇ ਜਦੋਂ ਆਏ ਪਾਤਸ਼ਾਹ ਨੇ ਗਲਫੜੀ 'ਚ ਲੈ ਲਿਆ, ਗਲ 'ਚ ਲਾ ਲਿਆ ਤੇ ਬਚਨ ਕਰਤਾ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ।
ਕਹਿੰਦੇ ਅੱਜ ਜੇ ਮੰਝ ਨੂੰ ਗੁਰੂ ਪ੍ਰਤੀ, ਗੁਰੂ ਦੇ ਬਚਨਾਂ ਨਾਲ ਇੰਨਾ ਪ੍ਰੇਮ ਆ, ਤੇ ਅੱਜ ਤੋਂ ਭਾਈ ਮੰਝ ਅਸੀਂ ਵੀ ਤੇਰੇ ਹੋ ਗਏ, ਹਮੇਸ਼ਾ ਤੇਰੇ ਨਾਲ ਹੀ ਆ। ਜਦੋਂ ਗੁਰੂ ਅਰਜਨ ਪਾਤਸ਼ਾਹ ਤੇਰੇ ਨਾਲ ਖੜ੍ਹੇ ਆ, ਤੈਨੂੰ ਕੋਈ ਨਰਕ 'ਚ ਲੈ ਜੂ, ਕੋਈ ਸੰਕਟ ਆ ਜੂ, ਕੋਈ ਦੁੱਖ ਆ ਜੂ, ਕੋਈ ਪਾਣੀ ਡੋਬ ਦੂ? ਨਹੀਂ ਡੋਬ ਸਕਦਾ। ਆ ਤੇਰੇ ਨਾਲ ਖੜ੍ਹਾ ਹੀ ਨਹੀਂ, ਇਸ ਕਰਕੇ ਡੁੱਬਿਆ ਫਿਰਦਾ ਵਾਂ, ਇਸ ਕਰਕੇ ਤੇਰੇ ਹਾਲਤ ਹੋਇਆ ਭਾਈ। ਖਿਆਲ ਰੱਖਿਆ ਕਰੋ ਇਤਿਹਾਸ ਦਾ।